ਕਹਿੰਦੇ ਕਿ ਮੁੱਖ ਮੰਤਰੀ ਨਹੀਂ ਚਲਾ ਰਹੇ। ਭਾਈ, ਬੋਲ ਰਹੇ ਨਾ ਤੁਸੀਂ। ਇੱਕ ਮਿੰਟ ਮੈਡਮ, ਕੀ ਕਹਿਣਾ ਚਾਹੋਗੇ?
ਉਹ ਭਾਜੀ,
ਮੁੱਖ ਮੰਤਰੀ ਨਹੀਂ ਚਲਾ ਰਹੇ।
ਆਪਣੀ ਕੁਰਸੀ ਪੰਜਾਬ ਨੂੰ ਕੇਜਰੀਵਾਲ ਨੂੰ ਠੇਕੇ 'ਚ ਦਿੱਤਾ ਮੁੱਖ ਮੰਤਰੀ ਨੇ।
ਇੱਕ ਮਿੰਟ, ਇੱਕ ਮਿੰਟ।
ਸਾਂਸਦ ਹਰਸਿਮਰਤ ਕੌਰ ਬਾਦਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਹੋਏ ਨਤਮਸਤਕ ਅਤੇ ਸਰਬੱਤ ਦੇ ਭਲੇ ਦੀ ਕੀਤੀ ਅਰਦਾਸ। ਉਹਨਾਂ ਕਿਹਾ ਕਿ ਅੱਜ ਪੰਜਾਬ ਵਿੱਚ ਹੜ੍ਹ ਪੀੜਤ ਲੋਕਾਂ ਨੂੰ ਸਰਕਾਰ ਤੋਂ ਇਮਦਾਦ ਦੀ ਜ਼ਰੂਰਤ ਹੈ, ਪਰ ਸਰਕਾਰ ਵੱਲੋਂ ਅਜੇ ਤੱਕ ਕੋਈ ਵੀ ਕਿਸੇ ਕਿਸਮ ਦਾ ਹੈਲਪਲਾਈਨ ਨੰਬਰ ਜਾਰੀ ਨਹੀਂ ਕੀਤਾ ਗਿਆ। AV Punjab News ਦੀ ਖਾਸ ਰਿਪੋਰਟ।
पंजाब के जो हालात बने हुए हैं, उसके लिए किसको जिम्मेदार आप?
ਜ਼ਿੰਮੇਦਾਰੀ ਤਾਂ ਲੋਕੀ ਆਪ ਜਾਣਦੇ ਨੇ ਕਿਹਦੀ ਹੈਗੀ।
ਕੁਦਰਤ ਦੇ ਅੱਗੇ ਕੁਝ ਚੱਲਦਾ ਨਹੀਂ, ਲੇਕਿਨ ਸਰਕਾਰਾਂ ਬਣਦੀਆਂ ਨੇ ਇਸ ਕੁਦਰਤ ਦੇ ਕਹਿਰ ਵਿੱਚ ਲੋਕਾਂ ਦੇ ਨਾਲ ਖੜਨ ਵਾਸਤੇ। ਅੱਜ ਜਿੱਥੇ ਪੰਜਾਬ ਦੇ ਲੋਕੀ ਬਹੁਤ ਔਖਿਆਈ ਨਾਲ ਜੂਝ ਰਹੇ ਨੇ, ਜੇ ਕਿਤੇ ਦੇਖਿਆ ਜਾਏ ਸੋਸ਼ਲ ਮੀਡੀਆ 'ਚ ਤੇ ਨੀਂਦ ਨਹੀਂ ਆਉਂਦੀ ਕਿ ਕਿਸ ਹਾਲਾਤਾਂ ਵਿੱਚ ਲੋਕੀ ਬੈਠੇ ਨੇ। ਅੱਜ ਮੈਂ ਤੁਹਾਡੇ ਰਾਹੀਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਾਂਗੀ, ਕਿਉਂਕਿ ਹੋ ਸਕਦਾ ਹੈ ਤਜਰਬਾ ਘੱਟ ਹੋਣ ਦੇ ਨਾਤੇ ਸ਼ਾਇਦ ਪਤਾ ਨਾ ਹੋਏ, ਲੇਕਿਨ ਅਸੀਂ ਹਮੇਸ਼ਾ ਦੇਖਿਆ ਜਦ ਇਹੋ ਜਿਹੀ ਕੋਈ ਕੁਦਰਤੀ ਆਪਦਾ ਹੁੰਦੀ ਸੀ ਤਾਂ ਬਾਦਲ ਸਾਹਿਬ ਸਭ ਤੋਂ ਪਹਿਲੇ ਸਰਕਾਰ ਵੱਲੋਂ ਇੱਕ ਹੈਲਪਲਾਈਨ ਨੰਬਰ ਜਾਰੀ ਕਰਦੇ ਸੀ ਕਿ ਜਿਹੜਾ ਵੀ ਜਿੱਥੇ ਵੀ ਫਸਿਆ ਹੈਗਾ, ਜਿੱਥੇ ਜਿਸ ਚੀਜ਼ ਦੀ ਲੋੜ ਹੈ, ਕੋਈ ਨੰਬਰ ਤਾਂ ਹੋਏ ਜਿੱਥੇ ਉਹ ਫੋਨ ਕਰਕੇ ਭਾਵੇਂ ਬੰਨ੍ਹ ਨੂੰ ਪੱਕਾ ਕਰਨਾ ਹੈਗਾ, ਭਾਵੇਂ ਰੋਟੀ ਪਾਣੀ ਦੀ ਲੋੜ ਹੈ, ਭਾਵੇਂ ਕੋਈ ਕਿਸ਼ਤੀ ਦੀ ਲੋੜ ਹੈ, ਜਿਸ ਤਰ੍ਹਾਂ ਦੀ ਲੋੜ ਹੈ, ਲੋਕੀ ਦੱਸਣ ਵਾਸਤੇ ਕੋਈ ਨੰਬਰ ਤਾਂ ਹੋਏ। ਸੋ ਤੁਹਾਡੇ ਰਾਹੀਂ ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦੀ ਹਾਂ, ਕੇਜਰੀਵਾਲ ਨੂੰ ਬੇਨਤੀ ਕਰਦੀ ਹਾਂ ਕਿ ਜੇ ਤੁਸੀਂ ਲੈਟਰੀਨਾਂ ਦੇ, ਸਕੂਲ ਦੇ ਕਮਰਿਆਂ ਦੀ ਉਦਘਾਟਨ ਕਰ ਸਕਦੇ ਹੋ, ਜੇ ਅੱਜ ਦੀ ਤਰੀਕ 'ਚ ਤੁਸੀਂ ਲੋਕਾਂ ਦੇ ਵਿੱਚ ਖੜ ਨਹੀਂ ਸਕਦੇ, ਇੱਕ ਨੰਬਰ ਤਾਂ ਜਾਰੀ ਕਰ ਦਿਓ। ਤੇ ਤੁਹਾਡੇ ਥੱਲੇ ਜਿਹੜਾ ਇੰਨਾ ਵੱਡਾ ਸਾਰਾ ਪ੍ਰਸ਼ਾਸਨ ਹੈ, ਲੱਖਾਂ ਦੀ ਤਨਖਾਹ ਇਹਨਾਂ ਲੋਕਾਂ ਦੇ ਪੈਸਿਆਂ ਦੀ ਲੈਂਦੀ ਹੈ, ਉਹ ਪ੍ਰਸ਼ਾਸਨ ਨੂੰ ਤਾਂ ਜ਼ਮੀਨ ਤੇ ਉਤਾਰੋ ਤਾਂ ਕਿ ਲੋਕਾਂ ਦੇ ਨਾਲ ਖੜਨ। ਅੱਜ ਤੁਹਾਡੇ ਰਾਹੀਂ ਮੈਂ ਹੋਮ ਮਿਨਿਸਟਰ ਸਾਹਿਬ, ਦੇਸ਼ ਦੇ ਗ੍ਰਹਿ ਮੰਤਰੀ ਨੂੰ ਬੇਨਤੀ ਕਰਦੀ ਹਾਂ ਕਿ ਜਿੱਥੇ ਵੀ ਕੁਦਰਤੀ ਆਪਦਾ ਆਉਂਦੀ ਹੈ, ਤੁਸੀਂ ਆਪਦੀ ਐਨਡੀਆਰਐਫ ਨੂੰ ਭੇਜ ਦਿਓ। ਅੱਜ ਕਿਸ਼ਤੀਆਂ ਦੀ ਲੋੜ ਹੈ, ਰੋਟੀ ਖਾਣ ਪੀਣ ਦੀ ਚੀਜ਼ਾਂ ਦੀ ਲੋੜ ਹੈ। ਅੱਜ ਪੰਜਾਬ ਜਿਹੜਾ ਦੇਸ਼ ਦਾ ਢਿੱਡ ਭਰਦਾ ਹੈ, ਅੱਜ ਇਹ ਹੜ੍ਹ ਪੀੜਤ ਇਲਾਕਿਆਂ 'ਚ ਲੋਕੀ ਭੁੱਖੇ ਮਰ ਰਹੇ ਨੇ। ਤੁਸੀਂ ਆਪਦੀ ਐਨਡੀਆਰਐਫ ਨੂੰ ਭੇਜੋ, ਭਾਵੇਂ ਇੱਕ ਹਵਾਈ ਗੇੜਾ ਹੀ ਲਾ ਲਓ, ਤੁਹਾਡੇ ਆਉਣ ਦੇ ਨਾਲ ਹੀ ਬਹੁਤ ਕੁਝ ਚੁਸਤ ਦਰੁਸਤ ਹੋ ਜਾਂਦਾ ਹੈ। ਜਦ ਕੋਈ ਆਗੂ ਆਉਂਦਾ ਹੈ ਤਾਂ ਪ੍ਰਸ਼ਾਸਨ ਵੀ ਕੰਮ 'ਚ ਲੱਗ ਜਾਂਦਾ ਹੈ। ਪ੍ਰਧਾਨ ਮੰਤਰੀ ਸਾਹਿਬ ਨੂੰ ਵੀ ਮੈਂ ਬੇਨਤੀ ਕਰਾਂਗੀ, ਆਪਣੀ ਆਰਮੀ ਭੇਜੋ ਇੱਥੇ, ਦੂਜੇ ਸੂਬਿਆਂ 'ਚ ਤੁਸੀਂ ਭੇਜ ਦਿਓ ਤੇ ਪੰਜਾਬ 'ਚ ਕਿਉਂ ਨਹੀਂ? ਤੇ ਪੰਜਾਬ ਦੇ ਭਾਜਪਾ ਨੂੰ ਮੈਂ ਕਹਾਂਗੀ ਕਿ ਕੁਝ ਹਫ਼ਤੇ ਪਹਿਲੇ ਤੋਂ ਤੁਸੀਂ ਪਿੰਡਾਂ 'ਚ ਵੜਨ ਵਾਸਤੇ, ਆਪਣੀ ਸਕੀਮਾਂ ਬਾਰੇ ਦੱਸਣ ਵਾਸਤੇ ਤੋਂ ਤੁਸੀਂ ਲੜਾਈ ਕਰ ਰਹੇ ਸੀਗੇ, ਤੇ ਅੱਜ ਤੁਸੀਂ ਉਹਨਾਂ ਪਿੰਡਾਂ 'ਚ ਕਿਉਂ ਨਹੀਂ ਨਜ਼ਰ ਆ ਰਹੇ ਹੋ? ਘੱਟ ਤੋਂ ਘੱਟ ਆਪਣੀ ਦਿੱਲੀ ਦੀ ਕੇਂਦਰ ਦੀ ਸਰਕਾਰ ਤੋਂ ਉਹ ਵੱਡੀਆਂ ਕਿਸ਼ਤੀਆਂ ਜਿਹੜੀ ਦੂਰ ਤਾਈਂ ਪਹੁੰਚ ਸਕਦੀ ਹੈ, ਜਿਹੜੇ ਲੋਕਾਂ ਦੇ ਪਸ਼ੂ ਮਾਲ ਡੰਗਰ ਚੱਕ ਕੇ ਲਾ ਸਕਦੀ, ਲੋਕਾਂ ਦੀ ਜਾਨਾਂ ਬਚਾ ਸਕਦੀ ਹੈ, ਦਿੱਲੀ ਜਾ ਕੇ ਉਹ ਤਾਂ ਲੈ ਕੇ ਆਓ ਤੁਸੀਂ। ਤੇ ਕਾਂਗਰਸ ਦਾ ਤਾਂ ਆਪਾਂ ਕੀ ਆਸ ਕੇ, ਲੇਕਿਨ ਮੈਂ ਇਹ ਜ਼ਰੂਰ ਕਹਿੰਦੀ ਹਾਂ ਕਿ ਉਹ ਕਰਨ ਨਾ ਕਰਨ, ਤੁਹਾਡੀ ਆਪਣੀ ਖੇਤਰੀ ਪਾਰਟੀ ਤੁਹਾਡੇ ਨਾਲ ਖੜੀ ਹੈ। ਜੇ ਮੁੱਖ ਮੰਤਰੀ ਸਾਹਿਬ ਨੇ 24 ਘੰਟਿਆਂ ਦੇ ਅੰਦਰ ਕੋਈ ਹੈਲਪਲਾਈਨ ਨੰਬਰ ਜਾਰੀ ਨਹੀਂ ਕੀਤਾ, ਤਾਂ ਮੈਂ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਜੀ ਨੂੰ ਜ਼ਰੂਰ ਬੇਨਤੀ ਕਰਾਂਗੀ ਕਿ ਭਾਵੇਂ 10 ਸਾਲ ਆਪਣੀ ਸਰਕਾਰ ਨਹੀਂ ਹੈ, ਜਿੰਨੇ ਜੋਗੇ ਆਪੇ ਹਾਂ, ਅਸੀਂ ਆਪਣੇ ਦਫ਼ਤਰ ਤੋਂ ਹੀ ਕੋਈ ਹੈਲਪਲਾਈਨ ਨੰਬਰ ਜਾਰੀ ਕਰ ਦਈਏ। ਤੁਹਾਡੀ ਆਪਣੀ ਸ਼੍ਰੋਮਣੀ ਅਕਾਲੀ ਦਲ ਤੇ ਤੁਹਾਡੀ ਆਪਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿੰਨਾ ਜੋ ਕੁਝ ਹੋ ਸਕਦਾ ਹੈ, ਅਸੀਂ ਸਾਰੇ ਵਰਕਰ, ਅੱਜ ਵੀ ਸਾਡੀ ਪੂਰੀ ਯੂਥ ਦੀ ਟੀਮ, ਸਾਡੇ ਵਰਕਰ ਦੀ ਟੀਮ ਲੋਕਾਂ ਦੇ ਵਿੱਚ ਹੈ। ਸੁਖਬੀਰ ਜੀ ਹਰ ਇਲਾਕੇ ਵਿੱਚ ਜਾ ਰਹੇ ਨੇ, ਜੋ ਕਰ ਸਕਦੇ ਕਰ ਰਹੇ ਆ, ਲੇਕਿਨ ਇਸ ਤੋਂ ਵੀ ਵੱਧ ਕਰਨ ਵਾਸਤੇ ਪੂਰਾ ਹੰਭਲਾ ਮਾਰਾਂਗੇ। ਜੇ ਸਰਕਾਰ ਆਪਣੇ ਫਰਜ਼ ਨਹੀਂ ਪੂਰਾ ਕਰ ਸਕਦੀ, ਤਾਂ ਘੱਟ ਤੋਂ ਘੱਟ ਅਸੀਂ ਆਪਣੇ ਫਰਜ਼ ਨੂੰ ਸਮਝਦੇ ਹੋਏ ਅਸੀਂ ਆਪਣਾ ਪੂਰਾ ਜ਼ੋਰ ਲਾਵਾਂਗੇ।
ਸੁਨੀਲ ਜਾਖੜ ਨੇ ਆਰੋਪ ਲਾਇਆ ਕਿ ਪੰਜਾਬ ਨੂੰ ਕੇਜਰੀਵਾਲ ਚਲਾ ਰਹੇ ਨੇ, ਮੁੱਖ ਮੰਤਰੀ ਨਹੀਂ ਚਲਾ ਰਹੇ। ਇਸ ਤੇ ਕੀ ਕਹੋਗੇ? ਇੱਕ ਮਿੰਟ ਭਾਜੀ, ਸਵਾਲ ਹੋ ਗਿਆ ਨਾ। ਕਹਿੰਦੇ ਕਿ ਮੁੱਖ ਮੰਤਰੀ ਨਹੀਂ ਚਲਾ ਰਹੇ। ਭਾਈ, ਬੋਲ ਰਹੇ ਨਾ ਤੁਸੀਂ।
ਇੱਕ ਮਿੰਟ ਮੈਡਮ, ਕੀ ਕਹਿਣਾ ਚਾਹੋਗੇ?
ਉਹ ਭਾਜੀ,
ਮੁੱਖ ਮੰਤਰੀ ਨਹੀਂ ਚਲਾ ਰਹੇ।
ਆਪਣੀ ਕੁਰਸੀ ਪੰਜਾਬ ਨੂੰ ਕੇਜਰੀਵਾਲ ਨੂੰ ਠੇਕੇ 'ਚ ਦੇਤਾ ਮੁੱਖ ਮੰਤਰੀ ਨੇ।
ਇੱਕ ਮਿੰਟ, ਇੱਕ ਮਿੰਟ। ਭਾਈ ਸਾਹਿਬ, ਪਹਿਲਾਂ ਉਹ ਤਾਂ ਦੇਖੋ, ਉਹ ਬੋਲਣਾ ਚਾਹ ਰਹੇ ਨੇ।